ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖ ਕਿਵੇਂ ਦੇ ਹੋਣੇ ਚਾਹੀਦੇ ਆ, ਇਹ ਅੰਨ ਕਿੰਨਾ ਚੰਗਾ ਹੈ, ਕੋਈ ਉਹਨਾਂ ਨੂੰ ਪੁੱਛ ਕੇ ਵੇਖੇ ਜਿਨ੍ਹਾਂ ਦੇ ਘਰਾਂ ਵਿੱਚ ਬਹੁਤ ਤੋਟ ਆ, ਬੜੀ ਗਰੀਬੀ ਆ। ਮਹਾਰਾਜ ਨੇ ਜਦੋਂ ਉੱਥੇ ਕਿਸੇ ਨੇ ਪ੍ਰਸ਼ਾਦਾ ਛਕਿਆ ਤੇ ਉਹਨੇ ਆਪਣੇ ਮੁਖ ਤੋਂ ਬੋਲਿਆ ਕਿ ਸਖੀ ਦੇਇ ਸੰਤੋਖੀ ਖਾਏ। ਤੇ ਸਿੱਖਾਂ ਨੇ ਆਖਿਆ, ਮਹਾਰਾਜ ਜੀ ਇਹ ਸਖੀ ਤੇ ਸੰਤੋਖੀ ਦਾ ਅਰਥ ਕੀ ਹੈ? ਮਹਾਰਾਜ ਨੇ ਆਖਿਆ, ਤੁਹਾਨੂੰ ਸਮਝਾਉਂਦੇ ਆ, ਤੂੰ ਫਲਾਣੇ ਦੇ ਘਰੋਂ ਪ੍ਰਸ਼ਾਦਾ ਛਕ ਕੇ ਆ ਤੇ ਤੂੰ ਬਈ ਫਲਾਣੇ ਦੇ ਘਰੋਂ ਪ੍ਰਸ਼ਾਦਾ ਛਕ ਕੇ ਆ, ਤੇ ਜਿਵੇਂ ਪ੍ਰਸ਼ਾਦਾ ਛਕਾਉਣਗੇ, ਜੋ ਦੇਣਗੇ ਉਹ ਵੀ ਸਾਨੂੰ ਆਣ ਕੇ ਦੱਸਿਓ। ਆਖਿਆ ਜੀ ਠੀਕ ਆ। ਇੱਕ ਸਿੱਖ ਨੂੰ ਘਲਾਇਆ, ਉਹ ਬੜੇ ਗਰੀਬ ਸੀ ਜਿਨ੍ਹਾਂ ਦੇ ਘਰ ਘਲਾਇਆ। ਉਹਨਾਂ ਨੇ ਤੇ ਅੱਗੇ ਹੀ 2 ਦਿਨ ਹੋ ਗਏ ਕੁਝ ਨਹੀਂ ਸੀ ਛਕਿਆ, ਤੇ ਅੱਜ ਉਹਨਾਂ ਨੇ ਬਾਹਰੋਂ ਨਾ ਤੂਤ ਦੀਆਂ ਗੋਲਾਂ ਤੋੜ ਕੇ ਲਿਆਂਦੀਆਂ। ਆ ਜਿਹੜੀਆਂ ਅੱਜ ਕੱਲ੍ਹ ਤੂਤ ਨੂੰ ਲੱਗਦੀਆਂ ਨੇ, ਗੋਲਾਂ ਤੋੜ ਕੇ ਲਿਆਂਦੀਆਂ ਤੇ ਉਹ ਥਾਲੀ ਵਿੱਚ ਪਾਈਆਂ ਸੀ, ਤੇ ਉਹ ਜੇ ਛਕਣ ਲੱਗੇ ਤੇ ਗੁਰੂ ਕਾ ਸਿੱਖ ਉੱਥੇ ਚਲ ਗਿਆ। ਤੇ ਉਹਨਾਂ ਕਿਹਾ ਸ਼ੁਕਰ ਆ ਮਹਾਰਾਜ ਦਾ ਸਿੱਖ ਆਇਆ, ਕੋਈ ਇਹਦੇ ਚਰਨ ਸਾਡੇ ਘਰ ਪੈਣ, ਕੋਈ ਇਹਦੇ ਮੁਖ ਤੋਂ ਬੋਲ ਨਿਕਲਣਗੇ, ਅਰਦਾਸ ਕਰੇ, ਸਾਡਾ ਦੁੱਖ ਕੱਟਿਆ ਜਾਵੇ, ਸਾਡੀ ਗਰੀਬੀ ਕੱਟੀ ਜਾਵੇ। ਉਹਨਾਂ ਨੇ ਜਲ ਛਕਾਇਆ, ਬਿਠਾਇਆ, ਬਿਠਾ ਕੇ ਤੇ ਉਹ ਜਿਹੜੀਆਂ ਗੋਲਾਂ ਸੀ ਨਾ ਥਾਲੀ 'ਚ ਪਾਈਆਂ, ਉਹ ਧੋ ਕੇ ਨਾ ਮਾੜੀਆਂ ਮਾੜੀਆਂ ਤੇ ਉਹ ਅੱਗੇ ਰੱਖ ਕੇ ਤੇ ਹੱਥ ਜੋੜ ਕੇ ਆਖਿਆ ਵੀ ਗੁਰੂ ਕੇ ਸਿੱਖਾ, ਸਾਡਾ ਪਰਦਾ ਢੱਕੀ, ਕਿਉਂਕਿ ਸਾਡੇ ਘਰ ਛਕਣ ਛਕਾਉਣ ਨੂੰ ਹੁਣ ਕੁਝ ਨਹੀਂ ਹੈਗਾ, ਤੇ ਅਸੀਂ 2 ਦਿਨ ਹੋ ਗਏ ਆਪ ਕੁਝ ਨਹੀਂ ਖਾਧਾ, ਤੇ ਆਹ ਤੇ ਬਾਹਰੋਂ ਕਿਸੇ ਤੂਤ ਤੋਂ ਨਾ ਥਾਲੀ ਇੱਕ ਗੋਲਕਾਂ ਦੀ ਲੱਥੀ ਆ ਤੇ ਅਸੀਂ ਸਾਰਿਆਂ ਜਣਿਆਂ ਛਕਣੀ ਆ, ਸਾਡੇ ਕੋਲ ਇਹੋ ਕੁਝ ਹੀ ਆ। ਉਹ ਸਿੱਖ ਨੇ ਆਖਿਆ ਕੋਈ ਗੱਲ ਨਹੀਂ, ਸਮੇਂ ਮਾੜੇ ਚੰਗੇ ਆਉਂਦੇ ਰਹਿੰਦੇ ਆ, ਕੋਈ ਸਮਾਂ ਵੀ ਇੱਕ ਥਾਂ ਖਲੋਂਦਾ ਨਹੀਂ, ਤੁਸੀਂ ਏਦਾਂ ਕਰੋ ਜਿੰਨੇ ਜੀ ਆ ਨਾ ਅਰਦਾਸ ਕਰਕੇ ਤੇ ਸਾਰਿਆਂ 'ਚ ਵੰਡ ਦਿਓ। ਅਰਦਾਸ ਹੋਈ ਤੇ ਉਹ ਜਿਹੜੀਆਂ ਗੋਲਾਂ ਸੀ ਸਾਰਿਆਂ 'ਚ ਵੰਡਤੀਆਂ, ਤੇ ਉਹਨੇ ਹੱਥ ਤੇ ਰੱਖ ਕੇ ਉਹਨਾਂ ਬੁੱਕ ਭਰਤਾ, ਹੱਥ ਤੇ ਰੱਖ ਕੇ ਛਕ ਕੇ ਉਹਨਾਂ ਮੁੜ ਕੇ ਹੱਥ ਸੁੱਚੇ ਕਰਾਏ ਤੇ ਅਰਦਾਸ ਕੀਤੀ, ਹੇ ਗਰੀਬ ਨਵਾਜ ਕਲਗੀਧਰ ਪਾਤਸ਼ਾਹ ਜੀ, ਤੁਹਾਡੇ ਸਿੱਖਾਂ ਨੇ ਬਹੁਤ ਸੇਵਾ ਕੀਤੀ ਹੈ, ਤੇ ਮਹਾਰਾਜ ਇਹਨਾਂ ਦੀ ਕੀਤੀ ਸੇਵਾ ਦਰਗਾਹ ਵਿੱਚ ਪ੍ਰਵਾਨ ਕਰਿਓ, ਇਹਨਾਂ ਦਾ ਦੁੱਖ ਕੱਟਿਓ ਮਹਾਰਾਜ, ਇਹਨਾਂ ਦੀਆਂ ਝੋਲੀਆਂ ਭਰਿਓ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਬੜੀ ਖੁਸ਼ੀ ਨਾਲ ਉਹ ਵਾਪਸ ਆ ਗਿਆ। ਉਹ ਵੀ ਆਣ ਕੇ ਸੰਗਤ ਵਿੱਚ ਬਹਿ ਗਿਆ। ਇੱਕ ਹੋਰ ਘਲਾਇਆ ਸੀ ਕਿਸੇ ਦੇ ਘਰ, ਉਹਨਾਂ ਨੇ ਦਾਲ ਭਾਜੇ ਦੇ ਨਾਲ ਪ੍ਰਸ਼ਾਦਾ ਛਕਾਇਆ। ਪ੍ਰਸ਼ਾਦਾ ਛਕਾਇਆ ਤੇ ਜਦੋਂ ਤੁਰਿਆ ਗੁਰੂ ਕਾ ਸਿੱਖ ਤਾਂ ਉਹਨਾਂ ਨੇ ਇੱਕ ਦਮੜਾ ਉਹਨੂੰ ਭੇਟ ਦਿੱਤੀ। ਪਰ ਜਿਹੜਾ ਗਿਆ ਸੀ ਉਹਨੇ ਇੱਛਾ ਕੋਈ ਜ਼ਿਆਦਾ ਰੱਖੀ ਸੀ ਵੀ ਮੈਂ ਤਗੜੇ ਘਰ ਚੱਲਿਆ, ਮੈਨੂੰ ਖਵਾਉਣ ਵੀ ਕਾਫੀ ਕੁਝ, ਤੇ ਜਦੋਂ ਮੈਂ ਤੁਰਾਂ ਉਦੋਂ ਮੈਨੂੰ ਭੇਟਾ ਵੀ ਜ਼ਿਆਦਾ ਦੇਣ। ਉਹਨੇ ਇਹ ਇੱਛਾ ਰੱਖ ਕੇ ਬੈਠਾ ਸੀ। ਉਹਨਾਂ ਨੇ ਛਕਾਇਆ ਤੇ ਜ਼ਰੂਰ ਤੇ ਭੇਟਾ ਵੀ ਦਿੱਤੀ, ਪਰ ਇੱਕ ਦਮੜਾ ਦਿੱਤੀ ਤੇ ਉਹ ਵੀ ਆ ਗਿਆ। ਅਰਦਾਸ ਉਹ ਵੀ ਕਰ ਆਇਆ ਬੁਝੇ ਜੇ ਮਨ ਨਾਲ।
ਜਦੋਂ ਉਹ ਵਾਪਸ ਆ ਗਿਆ ਤੇ ਫਿਰ ਮਹਾਰਾਜ ਨੂੰ ਸਿੱਖ ਕਹਿੰਦੇ, ਮਹਾਰਾਜ ਜੀ ਉਹ ਅਰਥ ਤੁਸੀਂ ਕਹਿੰਦੇ ਸੀ ਦੱਸਾਂਗੇ। ਮਹਾਰਾਜ ਕਹਿੰਦੇ ਨੇ ਸੁਣੋ, ਸਖੀ ਕੀ ਆ ਤੇ ਸੰਤੋਖੀ ਕੀ ਆ। ਤੂੰ ਦੱਸ ਪਈ ਤੂੰ ਉਹਨਾਂ ਦੇ ਘਰ ਗਿਆ ਸਾਂ, ਜਿਹੜਾ ਅਮੀਰ ਦੇ ਘਰ ਗਿਆ ਸੀ ਤਗੜੇ ਬੰਦਿਆਂ ਦੇ, ਕੀ ਛਕਾਇਆ? ਕਹਿੰਦਾ ਜੀ ਜਿੱਡੀ ਵੱਡਾ ਵੇਲ ਉਹਨਾਂ ਨੇ ਵਲਿਆ, ਸੇਵਾ ਕਰਨ ਦੀ ਉਹਨਾਂ ਨੂੰ ਬਿਲਕੁਲ ਜਾਚ ਨਹੀਂ ਹੈਗੀ, ਕੁਝ ਵੀ ਨਹੀਂ ਮਹਾਰਾਜ ਜੀ, ਜੋ ਉਹਨਾਂ ਦੇ ਘਰ ਰਿੱਝਾ ਪੱਕਾ ਸੀ ਉਹਦੇ ਨਾਲ ਉਹਨਾਂ ਨੇ ਪ੍ਰਸ਼ਾਦਾ ਛਕਾਤਾ, ਤੇ ਆਹ ਇੱਕ ਉਹਨਾਂ ਨੇ ਟਕਾ ਦਿੱਤਾ ਮੈਨੂੰ ਤੁਰਨ ਲੱਗਿਆਂ। ਉਹ ਮਰੇ ਸੀ ਭਲਾ ਕੋਈ ਦੇ ਨਹੀਂ ਸਕਦੇ ਜਦੋਂ ਉਹਨਾਂ ਨੂੰ ਪਤਾ ਵੀ ਗੁਰੂ ਕਾ ਸਿੱਖ ਆਇਆ। ਮਹਾਰਾਜ ਚੁੱਪ ਕਰਕੇ ਸਭ ਕੁਝ ਸੁਣਿਆ, ਕਿਉਂਕਿ ਉਹਦੇ ਅੰਦਰੋਂ ਕਢਾਉਣਾ ਸੀ ਨਾ ਸਭ ਕੁਝ ਵੀ ਇਹਦੇ ਅੰਦਰ ਕੀ ਆ। ਗਰੀਬ ਨਵਾਜ਼ ਜੀ ਕਹਿੰਦੇ ਨੇ ਬਹਿ ਜਾ, ਬਹਿ ਗਏ। ਦੂਜੇ ਸਿੱਖ ਨੂੰ ਉਠਾਇਆ। ਮਹਾਰਾਜ ਕਹਿੰਦੇ ਨੇ ਭਾਈ ਤੂੰ ਉਹਨਾਂ ਦੇ ਘਰ ਗਿਆ ਸਾਂ ਤੇ ਉਹ ਤੇ ਬੜੀ ਗਰੀਬੀ ਆ ਉਹਨਾਂ ਦੇ ਘਰ, ਤੇ ਤੂੰ ਉੱਥੋਂ ਕੀ ਛਕਿਆ? ਉਹ ਹੱਥ ਜੋੜ ਕੇ ਆਂਦਾ, ਸੱਚੇ ਪਾਤਸ਼ਾਹ ਜੀ ਧੰਨ ਤੁਸੀਂ ਤੇ ਧੰਨ ਤੁਹਾਡੇ ਸਿੱਖ, ਨਾ ਤੁਹਾਡੀਆਂ ਸਿਫਤਾਂ ਕੋਈ ਕਰ ਸਕਦਾ ਤੇ ਨਾ ਤੁਹਾਡੇ ਸਿੱਖਾਂ ਦੀਆਂ ਕੋਈ ਸਿਫਤਾਂ ਕਰ ਸਕਦਾ। ਮਹਾਰਾਜ ਜੀ ਉਹਨਾਂ ਨੇ ਮੈਨੂੰ ਜਾਂਦਿਆਂ ਹੀ ਬਿਠਾ ਕੇ ਜਲ ਛਕਾਇਆ, ਇੰਨਾ ਮੇਰਾ ਮਾਣ ਸਤਿਕਾਰ ਕੀਤਾ ਵੀ ਮੈਂ ਦੱਸ ਨਹੀਂ ਸਕਦਾ, ਤੇ ਜੋ ਕੁਝ ਉਹਨਾਂ ਦੇ ਘਰ ਵਿੱਚ ਸੀ ਉਹਨਾਂ ਸਭ ਕੁਝ ਲਿਆ ਕੇ ਮੇਰੇ ਅੱਗੇ ਰੱਖਤਾ। ਇਹ ਨਹੀਂ ਉਹਨੇ ਆਖਿਆ ਵੀ ਸਿਰਫ ਉਹਨਾਂ ਦੇ ਘਰ ਹੈ ਹੀ ਗੋਲਾਂ ਸੀ, ਹੋਰ ਕੁਝ। ਉਹਨਾਂ ਕਿਹਾ ਮਹਾਰਾਜ ਜੀ ਉਹ ਤੇ ਏਡੇ ਸਿਆਣੇ, ਇੰਨਾ ਤੁਹਾਡਾ ਅਦਬ ਕਰਦੇ ਤੇ ਤੁਹਾਡੇ ਭੇਜੇ ਸਿੱਖ ਦਾ ਇੰਨਾ ਅਦਬ ਕੀਤਾ ਵੀ ਜੋ ਕੁਝ ਉਹਨਾਂ ਦੇ ਘਰ ਸੀ ਨਾ ਸਭ ਕੁਝ ਹੀ ਲਿਆ ਕੇ ਮੇਰੇ ਅੱਗੇ ਰੱਖਤਾ। ਤੇ ਮਹਾਰਾਜ ਜੀ ਸਾਰੇ ਪਦਾਰਥ ਏਡੇ ਆਨੰਦ ਨਾਲ ਛਕੇ ਆ। ਮਹਾਰਾਜ ਨਾ ਤੁਹਾਡਾ ਦੇਣ ਦੇ ਸਕਦੇ ਆ ਤੇ ਨਾ ਤੁਹਾਡੇ ਸਿੱਖਾਂ ਦਾ ਦੇਣ ਦੇ ਸਕਦੇ ਆ, ਅਸੀਂ ਇੰਨੇ ਜੋਗੇ ਹੈ ਨਹੀਂ ਜਿੰਨਾ ਸਾਡਾ ਇਹਨਾਂ ਘਰਾਂ ਵਿੱਚ ਸਤਿਕਾਰ ਹੁੰਦਾ। ਮਹਾਰਾਜ ਜੀ ਉੱਠੇ, ਉੱਠ ਕੇ ਉਹ ਇੱਕ ਸਿੱਖ ਨੂੰ ਗਲ ਨਾਲ ਲਾ ਕੇ ਕਹਿੰਦੇ ਨੇ ਆਈ ਸੰਤੋਖੀ ਤੇ ਦੇਣ ਵਾਲੇ ਸਖੀ। ਗਰੀਬ ਨਵਾਜ਼ ਜੀ ਕਹਿੰਦੇ ਨੇ ਉਹਨਾਂ ਦੇ ਘਰ ਭਾਵੇਂ ਗੋਲਾਂ ਹੀ ਸੀ, ਉਹਨਾਂ ਖੁਸ਼ ਹੋ ਕੇ ਗੁਰੂ ਕੇ ਸਿੱਖ ਦੇ ਅੱਗੇ ਰੱਖੀਆਂ। ਭਾਵੇਂ ਗੋਲਾਂ ਹੀ ਸੀ, ਖੁਸ਼ ਹੋ ਕੇ ਗੁਰੂ ਕੇ ਸਿੱਖ ਦੇ ਅੱਗੇ ਰੱਖੀਆਂ। ਤੇ ਮਹਾਰਾਜ ਕਹਿੰਦੇ ਨੇ ਛਕਣ ਵਾਲਾ ਵੀ ਸਿਦਕੀ ਹੋਵੇ, ਜੋ ਕਿਸੇ ਨੇ ਦਿੱਤਾ ਉਹਨੂੰ ਖੁਸ਼ ਹੋ ਕੇ ਛਕੇ ਤੇ ਉਹਦੀ ਅਰਦਾਸ ਕਰੇ ਗੁਰੂ ਦੇ ਅੱਗੇ। ਤੇ ਮਹਾਰਾਜ ਕਹਿੰਦੇ ਨੇ ਦੇਣ ਵਾਲਾ ਵੀ ਦਰਗਾਹ ਵਿੱਚ ਪ੍ਰਵਾਨ ਤੇ ਲੈਣ ਵਾਲਾ ਵੀ ਦਰਗਾਹ ਵਿੱਚ ਪ੍ਰਵਾਨ, ਤੇ ਤੇਰੇ ਵਰਗਾ ਬੰਦਾ ਜਾਵੇ। ਮਹਾਰਾਜ ਕਹਿੰਦੇ ਨੇ ਜੇ ਉਹਨਾਂ ਕੋਲੋਂ ਸੇਵਾ ਵਿੱਚ ਫਰਕ ਰਹਿ ਗਿਆ, ਪਹਿਲਾਂ ਤੇ ਸਿੱਖ ਘਰ ਵਿੱਚ ਸੰਗਤ ਜਾਵੇ ਤੇ ਤੰਗ ਦਿਲੀ ਨਹੀਂ ਵਿਖਾਉਣੀ ਚਾਹੀਦੀ, ਜੇ ਰੱਬ ਨੇ ਦਿੱਤਾ ਵਾ ਤੇ ਫਿਰ ਸੇਵਾ ਜ਼ਰੂਰ ਕਰੋ, ਤੇ ਜੇ ਉਹਨੇ ਹੀ ਤੰਗ ਦਿਲੀ ਵਿਖਾਈ ਤੇ ਮਹਾਰਾਜ ਕਹਿੰਦੇ ਤੂੰ ਹੀ ਪਰਦਾ ਢੱਕ ਛੱਡ ਦੋ, ਤੂੰ ਹੀ ਨਾ ਆਪਣੇ ਮੂੰਹ ਵਿੱਚ ਬੋਲ ਦੋ, ਨਾ ਉਹਨਾਂ ਕੋਲੋਂ ਕੋਈ ਗੱਲ ਹੋਈ ਤੇ ਨਾ ਤੇਰੇ ਕੋਲੋਂ ਪਰਦਾ ਢੱਕਿਆ ਗਿਆ। ਦਰਗਾਹ ਵਿੱਚ ਪ੍ਰਵਾਨ ਕੌਣ ਹੁੰਦੇ ਨੇ? ਸਖੀ ਦੇਇ ਸੰਤੋਖੀ ਖਾਏ, ਦੇਣ ਵਾਲਾ ਖੁਸ਼ ਹਿਰਦੇ ਦੇ ਨਾਲ ਸੇਵਾ ਕਰੇ, ਜਿਹਦੀ ਸੇਵਾ ਹੋਈ ਉਹਨੂੰ ਕੋਈ ਭਾਵੇਂ ਪਾਣੀ ਦਾ ਗਲਾਸ ਵੀ ਪਿਲਾ ਦੇ, ਮਹਾਰਾਜ ਕਹਿੰਦੇ ਨੇ ਪੀ ਕੇ ਤੇ ਕਿਸੇ ਦਾ ਪਰਦਾ ਢੱਕਣ ਵਾਲਾ ਹੋਣਾ ਚਾਹੀਦਾ। ਭਾਈ ਗੁਰਦਾਸ ਜੀ ਨੇ
ਸਤਿ ਸ਼੍ਰੀ ਅਕਾਲ।
ਭਾਈ ਗੁਰਦਾਸ ਜੀ ਨੇ ਲਿਖਿਆ ਹੋਇਆ ਕਵਿਤਾ ਦੇ ਵਿੱਚ ਕਿ ਸੇਵਾ ਕਿੰਨੀ ਕੁ ਕਰੀਏ ਕਿਸੇ ਦੀ। ਉਹਨਾਂ ਨੇ ਇਹ ਗੱਲ ਆਖੀ ਆ ਭਈ ਘਰ ਆਵੇ ਕੋਈ ਸਿੱਖ, ਉਹਨੂੰ ਇੱਕ ਪਿਆਲਾ ਲਿਖਿਆ ਹੋਇਆ ਉਹਨਾਂ ਨੇ, ਗਲਾਸ ਉਦੋਂ ਨਹੀਂ ਸੀ ਨੇ, ਇੱਕ ਪਿਆਲਾ ਜਲ ਦਾ ਕੋਈ ਕਿਸੇ ਸਿੱਖ ਨੂੰ ਛਕਾ ਦੇ ਨਾ ਖੁਸ਼ ਹੋ ਕੇ, ਤੇ ਜਿਵੇਂ ਲੋਕੀ 88 ਤੀਰਥਾਂ ਦੇ ਇਸ਼ਨਾਨ ਕਰਨ ਦਾ ਫਲ ਮੰਗਦੇ ਨੇ ਤੇ ਜੋ ਮਿਲਦਾ ਵਾ, ਮਾਰੇ ਕਹਿੰਦੇ ਨੇ ਇੰਨਾ ਫਲ ਉਸ ਵੇਲੇ ਸਿੱਖ ਨੂੰ ਘਰੇ ਬੈਠਿਆਂ ਮਿਲ ਜਾਂਦਾ ਜਦੋਂ ਕਿਸੇ ਆਏ ਗਏ ਨੂੰ ਇੱਕ ਗਲਾਸ ਪਾਣੀ ਦਾ ਪਿਆਲ ਦਿਓ। ਥੋੜੀ ਤੋਂ ਥੋੜੀ ਸੇਵਾ ਵੀ ਜੇ ਕੋਈ ਖੁਸ਼ ਹੋ ਕੇ ਕਰੇ ਤੇ।